ਮੋਤਾ ਲੋਕਾਂ ਨੇ ਗੱਡੀ ਜਿਹੜੀ ਧੱਕ ਧੱਕ ਕੇ ਲਾਗੇ ਧੱਕ ਕੇ ਧੱਕ ਕੇ ਮੌਕੇ ਦੇ ਲਾਈਵ ਤਸਵੀਰਾਂ ਤੁਸੀਂ ਬਾਡਬਰ ਟੂਰ ਪਲਾਜ ਤੋਂ ਦੇਖ ਰਹੇ ਹੋਗੇ ਤੇ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਗੱਡੀ ਧੱਕ ਗਈ ਮਿੱਤਰੋ ਲੈ ਗਏ ਲੋਕ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਬਾਡਬਰ ਟੂਰ ਪਲਾਜ ਤੇ ਬਾਡਬਰ ਟੂਰ ਪਲਾਜੋ ਦੇਖੋ ਦੇਖੋ ਗੱਡੀ ਚੱਕਦੀ ਪਿਸੋ ਤੇ ਲੈ ਕੇ ਧੱਕ ਕੇ ਲੈ ਕੇ ਧੱਕ ਕੇ ਲੈ ਕੇ ਧੱਕ ਕੇ ਲੈ ਗਏ ਬਾਰਬਰ ਟੂਰ ਪਲਾਜ਼ਾ ਤੋਂ ਸੁਗਰੂਰ ਵੱਲੋਂ ਜਾ ਰਹੀ ਹੈ ਤੇ ਵੱਡਾ ਇਕੱਠ ਵੱਡਾ ਕਾਫਲਾ ਵੱਡਾ ਕਾਫਲਾ ਵੱਡਾ ਕਾਫਲਾ ਗੱਡੀ ਮੂਹਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਦੇਖਦੇ ਹਾਂਗੇ ਤੇ ਹਾਥੋ ਪਾਈ ਹੋ ਗਈ ਤੇ ਇਹ ਬਾਰਬਰ ਟੂਰ ਪਲਾਜ਼ਾ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ ਮੂਹਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੰਗਤਾਂ ਦਾ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਬਾਰਬਰ ਟੂਰ ਪਲਾਜ਼ਾ ਤੋਂ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਸ਼ੇਅਰ ਜ਼ਰੂਰ ਕਰ ਦਿਓ ਸ਼ੇਅਰ ਜ਼ਰੂਰ ਕਰ ਦਿਓ ਤੇ ਫੇਰ ਇੱਕ ਵਾਰ ਜਿਹੜਾ ਕਾਫਲਾ ਬਈ ਇੱਥੇ ਰੋਕ ਲਿਆ ਤੇ ਦੇਖੋ ਤੁਸੀਂ ਮੌਕੇ ਦੀਆਂ ਨੇਦਰ ਤੋਂ ਵੀ ਲਾ ਇੱਥੋਂ ਇੱਕ ਟੀਚਰ ਖੜਾ ਗਿਆ ਸੀਗਾ ਵੀ ਸਾਰੇ ਭਰਾ ਬਾਰਬਰ ਟੂਲਪਲਾਜ ਦੇ ਪਹੁੰਚਣਗੇ ਤੇ ਇੱਥੋਂ ਇਕੱਠਾ ਵੱਡਾ ਇਕੱਠ ਕਰਕੇ ਤੇ ਪਹੁੰਚਣਾ ਦੀਗਾ ਸੰਗਰੂਰ ਵੱਲ ਪਰ ਇੱਥੇ ਜਿਹੜੀ ਇਨਾਕਾਬੰਦੀ ਓਹੋ ਕਰ ਦਿੱਤੀ ਐ ਘਰੋ ਹੋ ਕਰ ਦਿੱਤਾ ਗਿਆਗਾ ਤੇ ਸਾਰੇ ਪਿੰਡਾਂ ਦਾ ਘਰੋ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਕੀਤਾ ਗਿਆ ਸੀਗਾ ਪਰ ਇੱਥੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹੇ ਦੇਖ ਰਹੇ ਹੋ ਬਾਗਬਾ ਟੂਰ ਪਲਾਜਾ ਤੇ ਲੋਕਾਂ ਦਾ ਜੋਸ਼ ਟੱਠ ਖਾਠਾ ਮਾਰਦਾ ਤੇ ਵੀਡੀਓ ਨੂੰ ਸ਼ੇਅਰ ਕਰੀ ਚਲੋ ਜਲਦੀ ਨੂੰ ਤੇ ਆਹ ਦੇਖੋ ਤੱਕ ਕੇ ਲੱਗੇ ਲੋਕ ਤੱਕ ਕੇ ਲੱਗੇ ਤੱਕ ਕੇ ਲੱਗੇ ਪੁਲਿਸ ਬੇਰੋਕ ਰਹੀ ਆ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਦੀ ਵੀਡੀਓ ਸ਼ੇਅਰ ਕਰਕੇ ਫੇਰ ਲੈ ਕੇ ਧੱਕ ਕੇ ਫੇਰ ਲੈ ਕੇ ਧੱਕ ਕੇ ਫੇਰ ਲੈ ਕੇ ਧੱਕ ਕੇ ਬਈ ਇਹ ਮੌਕੇ ਦੀਆਂ ਲੈ ਤਸਵੀਰਾਂ ਲਗੀਆਂ ਬਾਰਬਰ ਟੂਲ ਪਲਾਜੇ ਤੋਂ ਬਾਰਬਰ ਟੂਲ ਪਲਾਜਾ ਤੁਸੀਂ ਦੇਖ ਸਕਦੇ ਹੋ ਇੱਕ ਕਾਫਲਾ ਜਿਹੜਾ ਇੱਥੋਂ ਰਵਾਨਾ ਹੋ ਰਿਹਾ ਹੈਗਾ ਬਹੁਤ ਜਦੋਜਹਤ ਹੋ ਰਹੀ ਹੈ ਤੁਸੀਂ ਦੇਖ ਰਹੇ ਹੋ ਇੱਥੋਂ ਗੱਡੀ ਦੁਬਾਰਾ ਲਾਉਣ ਦੀ ਫੇਰ ਕੋਸ਼ਿਸ਼ ਕੀਤੀ ਜਾ ਰਹੀ ਹੈ ਗੱਡੀ ਮੂਰੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੇ ਪਰ ਸੰਗ ਤਾਂ ਜਿਹੜੀ ਪਰਨੂ ਟੱਕ ਰਹੀ ਹੈ ਸਾਂਗ ਦੇ ਪਰਾਂ ਨੂੰ ਦੱਕ ਰਹੀ ਹੈ। ਸਾਂਗ ਦੇ ਪਰਾਂ ਨੂੰ ਦੱਕ ਰਹੀ ਹੈ ਬਹੁਤ ਜਦੋਂ ਜਿਹੇ ਦਾ ਜਿਹੜੀ ਇੱਥੇ ਹੋ ਰਹੀ ਹੈ ਮੌਕੇ ਦੀਆਂ ਲੈ ਤਸਵੀਰਾਂ ਬਰਬਰ ਟੂਰ ਪਲਾਜ਼ਾ ਤੇ ਦੇਖੋ ਤੁਸੀਂ ਇੱਥੋਂ ਜਿਹੜੀ ਗੱਡੀ ਹੈਗੀ ਉਹ ਮੂਰੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਹੱਥੋਂ ਪੈ ਗਈ ਚੁੱਕੀ ਹੈ ਮੌਕੇ ਦੀਆਂ ਲੈ ਤਸਵੀਰਾਂ ਪੁਲਿਸ ਦੀ ਗੱਡੀ ਹੈ ਜਿਹੜੀ ਮੂਰੇ ਨਹੀਂ ਲੰਘਣ ਦੇ ਰਹੀ ਤੇ ਮੌਕੇ ਦੀਆਂ ਲਾਇਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਈ ਹੱਥੋਂ ਪਾਈ ਹੈ ਜਿਹੜੀ ਇੱਥੇ ਹੋ ਚੁੱਕੀ ਹੈ ਸ਼ੇਅਰ ਕਰੀ ਜਾਓ ਸਾਰੇ ਭਰਾ ਲਾਈਵ ਨੂੰ ਸ਼ੇਅਰ ਕਰੀ ਚਲੋ ਤੇ ਹੋਰ ਆ ਗਿਆ ਟਰੈਕਟਰ ਬਾਈ ਕਾਫਲਾ ਹੋਰ ਆ ਚੁੱਕਿਆਗਾ ਆ ਗਿਆ ਕਾਫਲਾ ਇਹ ਬਾਰਬਰ ਟੂਲ ਪਲੱਸ ਇਹਦੇ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਇਹ ਲੋ ਜੀ ਫੇਰ ਰੋਕ ਲਿਆ ਫੇਰ ਰੋਕ ਲਿਆ ਮੂਰੇ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਅਤ ਜਦੋ ਜ਼ਹਿਰ ਤੇ ਇੱਕ ਪਾਸੇ ਜਿਹੜਾ ਕਾਠਾ ਠਾਠਾ ਮਾਰਦਾ ਤੇ ਲੋਕਾਂ ਦਾ ਵੱਡਾ ਇਕੱਠ ਤੇ ਲੰੰਧਨ ਦੀ ਕੋਸ਼ਿਸ਼ ਕਰ ਰਹੇ ਨੇਗੇ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋਗੇ ਤੇ ਜਿਵੇਂ ਪਹਿਲਾਂ ਥਾਰ ਧੱਕ ਕੇ ਲੰਗਾਈ ਦੀ ਹੋ ਸਕਦਾ ਵੀ ਇਹ ਵੀ ਇਹ ਜੀਬ ਨੇ ਜਿਹੜਾ ਧੱਕ ਗਈ ਸੰਗਤ ਲੰਘਾ ਦੇਵੇ ਕਿਉਂਕਿ ਵੱਡਾ ਇਕੱਠ ਆ ਲੋਕਾਂ ਦੇ ਇਕੱਠ ਦੇ ਮੂਰੇ ਬਾਈ ਜਿਹੜਾ ਕੁਝ ਵੀ ਨੇ ਨਾਮ ਉਲਕਾ ਨਹੀਂ ਹੈਗਾ ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਵੱਡਾ ਇਕੱਠ ਵੱਡਾ ਕਾਹਲਾ ਇਥੋਂ ਜਿਹੜਾ ਸੰਗਰੂਰ ਵੱਲ ਨੂੰ ਰਵਾਨਾ ਹੋ ਰਿਹਾ ਹੈਗਾ ਤੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਉਹ ਦੇਖ ਰਹੋਗੇ ਸੋ ਸਾਰੇ ਸਾਰੇ ਭਰਾਵਾਂ ਦੇਖੋ ਮੌਕੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੋਗੇ ਤੇ ਜਦੋਂ ਜाहिर ਬਹੁਤ ਹੀ ਜਿਹੜਾ ਕੱਠਾ ਇੱਥੇ ਠਾਠਾ ਮਾਰਦਾ ਕੱਠਾ ਓਏ ਤੇ ਤੁਸੀਂ ਦੇਖ ਸਕਦੇ ਹੋ ਟੱਕਤੀ ਟੱਕਤੀ ਫੇਰ ਟੱਕਤੀ ਬਾਈ ਤੇ ਲੋਕਾਂ ਦੇ ਇਕੱਠ ਮੂਰੋ ਟੱਕ ਟੱਕ ਖੇਲਣਾ ਰਹੇ ਨੇ ਬਾਈ ਇਹ ਤੇ ਤੁਸੀਂ ਦੇਖ ਸਕਦੇ ਹੋ ਕਾਫਲਾ ਇੱਥੋਂ ਜਿਹੜਾ ਜਾ ਰਿਹਾ ਹੈਗਾ ਸੰਗਰੂਰ ਬਾਰਬਰ ਟੋਰ ਪਲਾਜ ਜਾਏਗਾ ਇੱਥੋਂ ਕਾਫਲਾ ਸੰਗਰੂਰ ਵੱਲ ਨੂੰ ਰੀਚ ਕਰਦਾ ਹੋਇਆ ਤੇ ਕਾਫਲਾ ਇੱਥੋਂ ਬਾਦਦਾ ਹੋਇਆ ਤੇ ਕਾਠਾ ਮਾਰਦਾ ਅ ਕੱਠ ਤੇ ਕਾਫਲਾ ਇੱਥੋਂ ਰਵਾਨਾ ਹੋ ਚੁੱਕਿਆ ਹੈਗਾ ਤੇ ਚੱਲ ਦੀ ਵੀਡੀਓ ਨੂੰ ਸ਼ੇਅਰ ਕਰੀ ਚਲੋ ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੇ ਲੋਕਾਂ ਦਾ ਕੱਖ ਫੜਾ ਆ ਗਿਆ ਬਈ ਹੜ ਤੇ ਪੇਜ ਫੋਲੋ ਜ਼ਰੂਰ ਕਰੀ ਚੱਲੇਓ ਨਾਲ ਦੀ ਨਾਲ ਤਾਂ ਕਿ ਤੁਹਾਡੇ ਕੋਲ ਹੋਰ ਵੀਡੀਓ ਜਿਹੜੀ ਪਹੁੰਚ ਜਾਵੇ ਲਓ ਜੀ ਜਿਹੜਾ ਇਥੋਂ ਕਾਫਲਾ ਜਦੋਂ ਜ਼ਹਿਰ ਕਰਕੇ ਤੇ ਖੋਲ ਦਿੱਤਾ ਗਿਆ ਹੈਗਾ ਤੇ ਮੌਕੇ ਦੇਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਉਹ ਦੇਖ ਸਕਦੇ ਫੇਰ ਲੋਕ ਲਈ ਇੱਕ ਵਾਰ ਆਲਟੋ ਫੇਰ ਲੋਕ ਲਈ ਲੋ ਜੀ ਇਹ ਬਹੁਤ ਹੀ ਜਦੋਂ ਜਹਰ ਰਾਲਟੋ ਲਾਂਗੀ ਲੋ ਜੀ ਇੱਕ ਵਾਰ ਫੇਰ ਜਿਹੜਾ ਕਾਫਲਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲੋਕਾਂ ਦਾ ਇਕੱਠ ਵੀ ਹੈ ਲੋਕ ਟੱਕ ਕੇ ਥੁਲੰਗਾ ਦੇਂਦੇ ਆ ਇਹ ਵੱਡੀ ਗੱਲ ਹੋ ਗਿਆ ਦੇਖੋ ਚਲੋ ਹੁਣ ਆ ਫੇਰ ਹੋ ਚੁੱਕੀ ਹੈ ਤੇ ਇਧਰ ਆ ਜਿਹੜਾ ਧੱਕੀ ਲੈ ਕੇ ਟਰਾਲੀਆਂ ਨੂੰ ਤੇ ਦੇਖ ਸਕਦੇ ਤੁਸੀਂ ਲਾਈਵ ਤਸਵੀਰਾਂ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਚੱਲਦੀ ਨੂੰ ਤੇ ਕੱਠਾ ਆ ਜਣਾ ਬਹੁਤ ਵੱਡਾ ਕੱਠਾਗਾ ਠੋਠਾ ਮਾਰਦਾ ਕੱਠਾ ਤੇ ਕਾਫਲਾ ਇਥੋਂ ਅੱਗੇ ਰਵਾਨਾ ਹੋਗਾ ਸੰਗਰੂਰ ਵੱਲ ਨੂੰ ਤੇ ਸੰਗਰੂਰ ਵੱਲੋਂ ਸਿੱਧਾ ਹੁੰਦਾ ਹੋਇਆ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੇ ਲੈ ਗਏ ਧੱਕੇ ਲੈ ਗਏ ਧੱਕੇ ਲੈ ਗਏ ਲਓ ਜੀ ਕਾਫਲਾ ਇਥੋਂ ਜਿਹੜਾ ਇਹ ਬੈਰੀਕੇਡ ਲੱਗੇ ਸੀਗੇ ਤੋੜ ਕੇ ਇੱਕ ਵਾਰ ਫੇਰ ਸੰਗਰੂਰ ਵੱਲ ਨੂੰ ਕਰਵਾਣਾ ਹੋ ਗਈ ਸੰਗਤ ਬਹੁਤ ਵੱਡਾ ਇਕੱਠ ਬਹੁਤ ਜਦੋਜਹਿਰ ਤੋਂ ਬਾਅਦ ਇੱਕ ਵਾਰ ਫੇਰ ਜਿਹੜਾ ਸੰਗਰੂਰ ਵੱਲ ਨੂੰ ਪੈਰਗੇਟ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਨਹੀਂ ਤੇ ਦੇਖਦੇ ਮੌਕੇ ਦੀਆਂ ਲਾਇਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੇਅਰ ਕਰੀ ਜੇ ਦਰ ਉੱਤੇ ਪੇਜ ਫੋਲੋ ਕਰ ਚੱਲੋ ਤੇ ਬਾਕੀ ਸਾਨੂੰ ਭਾਈ ਸੰਗਰੂਰ ਜਾ ਕੇ ਵੀ ਦਿਖਾਉਣੇ ਆਗੇ ਸਾਰਾ ਤੇ ਇਕੱਠਾ ਜਿਹੜਾ ਬਹੁਤ ਵੱਡਾ ਆਉਂਦਾ ਇੰਟਰ ਦੇਖੋ ਇੰਟਰ ਜਿਹੜਾ ਉੱਪਰ ਦੀ ਚਾੜਦਾ ਭਾਈ ਉਹ ਵੱਡਾ ਕੰਪਸ ਦੇ ਬੈਰੀਕੇਡ ਦੁਬਾਰਾ ਫੇਰ ਲਾ ਦਿੱਤੇ ਗਏ ਨੇਗੇ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜਾ ਤੁਸੀਂ ਦੇਖ ਰਹੇ ਹੋਗੇ ਬਾਹਦਰਪੁਰਾ ਬਾਹਦਰਪੁਰਾ ਇਹ ਮਾਸਟਰਸੈਂਟ ਕਪਨਸਾਰ ਤੁਸੀਂ ਜਿਹੜਾ ਇੱਥੇ ਇੱਕ ਦੁਬਾਰਾ ਨਾਕਾਬੰਦੀ ਕੀਤੀ ਗਈ ਸੀਗੀ ਮੌਕੇ ਦੀਆਂ ਲਾਈਵ ਤਸਵੀਰਾਂ ਸੋ ਚੱਲਦੀ ਵੀਡੀਓ ਸ਼ੇਅਰ ਕਰੀ ਚੱਲੋ ਚਲੋ ਜੀ ਦੁਬਾਰਾ ਫੇਰ ਬੈਰੀਕੇਡ ਜਿਹੜੇ ਜ਼ਬਰਦਸਤ ਤਰੀਕੇ ਨਾਲ ਲਾ ਦਿੱਤੇ ਗਏ ਨੇਗੇ ਤੇ ਇੱਕ ਵਾਰ ਜਿਹੜਾ ਇੱਥੋਂ ਕਾਬੜਾ ਰਵਾਨਾ ਹੋਇਆ ਸੀ ਜਾ ਦੇਖਦੇ ਆ ਫੇਰ ਦੁਬਾਰਾ ਫੇਰ ਦੁਬਾਰਾ ਝੜਪਾ ਜਿਹੜੀ ਹੋ ਚੁੱਕੀ ਐ ਇਹ ਮੌਕੇ ਜਾਂ ਲਾਈਵ ਤਸਵੀਰਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਚਲੋ ਤੇ ਇੱਕ ਪਾਸੇ ਪ੍ਰਸ਼ਾਸਨ ਤੇ ਲੋਕਾਂ ਦਾ ਇਕੱਠ ਤੇ ਮੌਕੇ ਜਾਂ ਲਾਸਟ ਫੇਰ ਤਸਵੀਰਾਂ ਦੇਖੋ ਜੀ ਲਓ ਜੀ ਬੈਰੀਕੇਡ ਬੈਰੀਕੇਡ ਫੇਰ ਫੇਰ ਖਿੱਚਦੇ ਬੈਰੀਕੇਡ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰ ਚਲੋ ਜਲਦੀ ਜਲਦੀ ਨੂੰ ਮਾਸਤਾਨ ਸਾਹਿਬ ਤੋਂ ਅੱਗੇ ਜਿਹੜਾ ਹੈ ਬੈਰੀਕੇਡ ਦਾ ਕਾਫਲਾ ਹੈਗਾ ਉੱਥੇ ਇਹ ਇਹ ਸਾਰਾ ਹੋ ਰਿਹਾ ਹੈਗਾ ਤੱਕਾ ਮੁੱਕੀ ਮੌਕੇ ਦੀਆਂ ਲਾਈਵ ਤਸਵੀਰਾਂ ਲਓ ਜੀ ਤੇ ਦੇਖੋ ਬਹੁਤ ਹੀ ਵੱਡਾ ਇਕੱਠ ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਚਲਦੀ ਨੂੰ ਲਓ ਜੀ ਮੌਕੇ ਦੀਆਂ ਲਾਈਵ ਤਸਵੀਰਾਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਮਾਸਤਾਨ ਸਾਹਿਬ ਤੋਂ ਅੱਗੇ ਮਾਸਤਾਨ ਦੇ ਅੱਗੇ ਤੇ ਜਿਹੜਾ ਤੁਸੀਂ ਇਹ ਝੜਪ ਦੇਖ ਰਹੇ ਹੋਗੇ ਮਸਤੂਨਾਂ ਕਿ ਜਿਹੜੇ ਬੈਰੀਕੇਡ ਨਾਕਾਬੰਦੀ ਕੀਤੀ ਵੀ ਹੈਗੀ ਇੱਕ ਵਾਰ ਫੇਰ ਬੈਰੀਕੇਡ ਤੋੜਨ ਦੀ ਕੋਸ਼ਿਸ਼ ਤੇ ਇੱਕ ਸਾਖਾ ਉਹਦਾ ਕਾਠਾ ਵੱਡਾ ਕਾਠਾ ਵੱਡਾ ਕਾਠਾ ਦੇਖੋ ਤੁਸੀਂ ਬਹੁਤ ਬਹੁਤ ਝੜਪ ਹੈ ਜਿਹੜੀ ਇੱਥੇ ਹੋ ਰਹੀ ਹੈ ਕਿ ਦੇਖੋ ਬੈਰੀਕੇਡ